ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ। ਹੈਪੀ ਬਰਥਡੇ ਸ਼ਾਹਿਦ ਅਫਰੀਦੀ, ਜਾਂ ਕਹੀਏ ਹੈਪੀ Bad day Shahid Afridi. ਜੀ ਹਾਂ, ਸ਼ਾਹਿਦ ਅਫਰੀਦੀ ਦਾ ਅੱਜ ਜਨਮ ਦਿਨ ਹੈ, ਪਰ ਆਪਣੇ ਪੈਂਤੀਵੇਂ ਜਨਮ ਦਿਨ ਵਾਲੇ ਦਿਨ ਵੀ ਸ਼ਾਹਿਦ ਅਫਰੀਦੀ ਕੁਝ ਨਾ ਕਰ ਪਾਏ। ਉਹਨਾਂ ਦੇ ਫੈਨਸ ਨੂੰ ਅੱਜ ਉਹਨਾਂ ਤੋਂ ਇੱਕ ਬਹੁਤ ਵੱਡੀ ਪਾਰੀ ਦੀ ਆਸ ਸੀ, ਕਿਉਂਕਿ ਵਰਲਡ ਕੱਪ ਵਿੱਚ ਪਾਕਿਸਤਾਨ ਦਾ ਮੁਕਾਬਲਾ Zimbabwe ਖਿਲਾਫ ਸੀ। ਉਮੀਦ ਸੀ ਕਿ ਅੱਜ ਤਾਂ ਅਫਰੀਦੀ ਦਾ ਬੱਲਾ ਰਨ ਬਰਸਾਵੇਗਾ। ਉਮੀਦ ਸੀ ਕਿ ਅੱਜ ਤਾਂ ਚੌਕੇ ਤੇ ਛੱਕਿਆਂ ਦੀ ਬਰਸਾਤ ਹੋਵੇਗੀ। ਉਮੀਦ ਸੀ ਕਿ ਬਰਥਡੇ ਤੇ ਅਫਰੀਦੀ ਧਮਾਕਾ ਕਰਨਗੇ, ਪਰ ਇਹਨਾਂ ਸਭ ਉਮੀਦਾਂ ਤੇ ਉਦੋਂ ਪਾਣੀ ਫਿਰ ਗਿਆ ਜਦੋਂ ਅਫਰੀਦੀ ਜ਼ੀਰੋ ਤੇ ਹੀ ਆਊਟ ਹੋ ਗਏ। ਅਫਰੀਦੀ ਚੌਂਤੀਵੇਂ ਓਵਰ ਵਿੱਚ ਬੱਲੇਬਾਜ਼ੀ ਕਰਨ ਆਏ। ਪਹਿਲੀ ਗੇਂਦ ਨੂੰ ਡਿਫੈਂਸਿਵ ਅੰਦਾਜ਼ ਵਿੱਚ ਖੇਡਣ ਤੋਂ ਬਾਅਦ ਦੂਜੀ ਗੇਂਦ ਤੇ ਉਹ ਕਲੀਨ ਬੋਲਡ ਹੋ ਗਏ। ਸਿਰਫ ਅੱਜ ਦੇ ਦਿਨ ਹੀ ਨਹੀਂ, ਅਫਰੀਦੀ ਇਸ ਪੂਰੇ ਵਰਲਡ ਕੱਪ ਦੇ ਬਾਕੀ ਮੈਚਾਂ ਵਿੱਚ ਵੀ ਕਮਾਲ ਨਾ ਕਰ ਪਾਏ। ਪਹਿਲੇ ਮੁਕਾਬਲੇ ਵਿੱਚ ਭਾਰਤ ਖਿਲਾਫ ਅਫਰੀਦੀ ਬਾਈ ਦੌੜਾਂ ਬਣਾ ਆਊਟ ਹੋਏ, ਜਦਕਿ ਦੂਜੇ ਮੁਕਾਬਲੇ ਵਿੱਚ ਵੈਸਟ ਇੰਡੀਜ਼ ਖਿਲਾਫ ਅਫਰੀਦੀ ਦੇ ਬੱਲੇ ਤੋਂ ਨਿਕਲੇ ਮਹਿਜ਼ ਸੱਤ ਰਨ। ਪਾਕਿਸਤਾਨ ਦੀ ਟੀਮ ਵਰਲਡ ਕੱਪ ਵਿੱਚ ਆਖਰੀ ਅੱਠ ਵਿੱਚ ਜਗ੍ਹਾ ਬਣਾਉਣ ਵਿੱਚ ਸੰਘਰਸ਼ ਕਰ ਰਹੀ ਹੈ ਅਤੇ ਅਫਰੀਦੀ ਆਪਣੀ ਫਾਰਮ ਹਾਸਲ ਕਰਨ ਲਈ। ਉਮੀਦ ਹੈ ਕਿ ਅਫਰੀਦੀ ਜਲਦ ਫਾਰਮ ਵਿੱਚ ਵਾਪਸ ਆਉਣਗੇ ਅਤੇ ਪਾਕਿਸਤਾਨ ਨੂੰ ਪੁਆਇੰਟਸ ਟੇਬਲ ਤੇ ਉੱਪਰ ਲਿਜਾਣ ਵਿੱਚ ਮਦਦ ਵੀ ਕਰਨਗੇ। ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.